ਜਿਹੜੀ ਉਹ ਡੈਥ ਹੋਈ ਸੀਗੀ ਜਿਹੜੀ ਜੋ ਕਤਲ ਹੋਇਆ ਸੀਗਾ ਬੜਾ ਪਿੰਡ ਉਹਦੇ ਬਾਰੇ ਜਿਹੜਾ ਤੁਹਾਡੇ ਕੋਲ ਜੋ ਵੀ ਜਾਣਕਾਰੀ ਹੈ ਸਾਨੂੰ ਸਾਂਝੀ ਕਰੋ ਬਿਲਕੁਲ 12 ਅਗਸਤ ਨੂੰ ਸਾਨੂੰ ਇੱਕ ਡੈਡ ਬੋਡੀ ਰਿਕਵਰ ਹੋਈ ਸੀਗੀ ਬੜਾ ਪਿੰਡ ਕੀਰਤਪੁਰ ਸਾਹਿਬ ਦੇ ਏਰੀਆ ਵਿੱਚ ਜਿੱਥੇ ਕਾਫੀ ਸ਼ੱਕੀ ਹਾਲਾਤ ਜਿਹੜੀ ਹੈਗੀ ਹੈ ਇਹ ਡੈਡ ਬੋਡੀ ਰਿਕਵਰ ਹੋਈ ਸੀ ਜਿਹਦੇ ਸਿਰ ਤੇ ਵੀ ਇੱਕ ਛੱਟ ਦਾ ਨਿਸ਼ਾਨ ਸੀਗਾ ਉਸ ਮਾਮਲੇ ਵਿੱਚ ਪਹਿਲਾਂ ਤੇ ਕਿਉਂਕਿ ਇੱਕ ਲੇਡੀ ਹਜੇ ਟਰੇਸ ਨਹੀਂ ਹੋਈ ਸੀਗੀ ਆਨ ਆਇਡੈਂਟੀਫਾਈਡ ਸੀਗੀ ਇਸ ਕਰਕੇ ਇਹਨੂੰ ਆਇਡੈਂਟੀਫਿਕੇਸ਼ਨ ਵਾਸਤੇ ਆਪਾਂ ਮੋਰਚਰੀ ਵਿੱਚ ਰੱਖਿਆ ਸੀਗਾ ਔਰ ਵੱਖ-ਵੱਖ ਸਟੇਟਸ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆਪਾਂ ਇਹਦੇ ਰਿਗਾਰਡਿੰਗ ਆਪਣੇ ਜਿਹੜਾ ਆਫੀਸ਼ੀਅਲ ਪ੍ਰੋਸੈਸ ਹੈਗਾ ਉਹਦੇ ਥਰੂ ਇਸ਼ਤਿਹਾਰ ਸ਼ੋਰੇ ਗੋਗਾ ਆਪਾਂ ਜਾਰੀ ਕੀਤਾ ਸੀਗਾ ਔਰ মিডিਆ ਰਾਹੀਂ ਵੀ ਜਿਹੜਾ ਹੈਗਾ ਲੋਕਾਂ ਨੂੰ ਆਪਾਂ ਇਨਫੋਰਮੇਸ਼ਨ ਸਾਂਝੀ ਕੀਤੀ ਸੀਗੀ ਇਹਨੂੰ ਆਇਡੈਂਟੀਫਾਈ ਕੀਤਾ ਜਾਵੇ 15 ਤਰੀਕ ਨੂੰ ਇਹਦੇ ਵਿੱਚ ਇੱਕ ਜਿਹੜੀ ਇਹ ਲੀਡ ਆਂਦੀ ਹੈਗੀ ਸਾਨੂੰ ਇਹ ਲੇਡੀ ਆਇਡੈਂਟੀਫਾਈ ਹੋ ਗਈ ਕਿ ਇਹ ਲਾਹੌਰ ਸਪਤੀਤੀ ਦੀ ਉਹ ਉਹਨੇ ਇਹਨੂੰ ਪਹਿਚਾਨ ਕੀਤੀ ਸੀਗੀ ਔਰ ਉਹਨੇ ਦੱਸਿਆ ਕਿ ਇਹ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਉਹ ਉਥੋਂ ਕੁੱਲੂ ਗਈ ਸੀਗੀ ਦਵਾਈ ਲੈਣ ਵਾਸਤੇ ਨਾਲ ਇੱਕ ਛੋਟੀ ਬੱਚੀ ਵੀ ਸੀਗੀ ਉਹਦੇ 3 ਸਾਲ ਦੀ ਔਰ ਇਹ ਉਸ ਤੋਂ ਬਾਅਦ ਮਿਸਿੰਗ ਹੋ ਗਈ ਜਿਸ ਦੇ ਰਿਗਾਰਡਿੰਗ ਇਹਨਾਂ ਨੇ ਮਿਸਿੰਗ ਰਿਪੋਰਟ ਉਥੇ ਦਰਜ ਕਰਾਈ ਹੋਈ ਸੀ ਔਰ ਉਹਦੇ ਫਿਰ ਇਹਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ 302 ਆਈਪੀਸੀ ਜਿਹੜੀ ਅਸਟ ਫਾਈਲ ਲੱਗੀ 103 ਬੀਐਨਐਸ ਦੇ ਤਹਿਤ ਔਰ ਉਹਦੇ ਚ ਤਫਤੀਸ਼ ਸਾਡੀ ਜਿਹੜੀ ਹੈਗੀ ਐ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਡੀਐਸਪੀ ਅਨੰਦਪੁਰ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਲਗਾਤਾਰ ਚੱਲ ਰਹੀ ਸੀਗੀ ਜਿਹਦੇ ਵਿੱਚ ਐਸਐਚਓ ਕੀਰਤਪੁਰ ਸਾਹਿਬ ਸੀਆਈਏ ਇਨਚਾਰਜ ਔਰ ਐਸਐਚਓ ਸਾਈਬਰ ਸੈੱਲ ਉਹਨਾਂ ਦੀ ਟੀਮਾਂ ਨੇ ਲਗਾਤਾਰ ਲੱਗ ਕਰਕੇ ਜਿਹੜਾ ਹੈਗਾ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਜਿਹੜੀ ਇਹ ਤਫਤੀਸ਼ ਕੀਤੀ ਹੈਗੀ ਐ ਔਰ ਕਾਫੀ ਲੀਡਸ ਜਿਹੜੀਆਂ ਆਗੇ ਨੇ ਤਫਤੀਸ਼ ਦੌਰਾਨ ਆਪਾਂ ਕੱਢੀਆਂ ਜਿਹਦੇ ਵਿੱਚ ਆਪਾਂ ਪਹਿਲਾਂ ਕਾਫੀ ਬੰਦਿਆਂ ਨੂੰ ਬੁਲਾ ਕਰਕੇ ਜਿਹੜੇ ਸਸਪੈਕਟ ਸੀਗੇ ਜਿਨ੍ਹਾਂ ਦੇ ਨਾਲ ਐ ਕੁੜੀ ਦੀ ਗ ਜਿਹਦੇ ਚ ਇੱਕ ਲੇਡੀ ਰੂਬੀ ਸੀਗੀ ਜਿਹੜੀ ਦਿੱਲੀ ਦੀ ਰਹਿਣ ਵਾਲੀ ਹੈਗੀ ਜਿਹੜੀ ਅਕਿਊਜ਼ ਜਿਹੜਾ ਆਪਾਂ ਗ੍ਰਿਫਤਾਰ ਕੀਤਾ ਹੈਗਾ ਉਹਦੀ ਜਾਣੂ ਸੀਗੀ ਔਰ ਉਹਦੇ ਨਾਲ ਇਕੱਠੇ ਮਨਾਲੀ ਵਿੱਚ ਇਕੱਠੇ ਹੋਏ ਸੀਗੇ ਔਰ ਆਹ ਲੇਡੀ ਜਿਹੜੀ ਜਦੀ ਡੈਥ ਹੋਈ ਹੈ ਵਿਕਟਮ ਜਿਹੜੀ ਹੈ ਉਹ ਵੀ ਮਨਾਲੀ ਚ ਉਹਨੂੰ ਮਿਲੀ ਉੱਥੋਂ ਇਕੱਠੇ ਜਿਹੜਾ ਹੈਗੇ ਬਿਹਾਰ ਜਾਂਦੇ ਹੈਗੇ ਨੇ ਔਰ ਬਿਹਾਰ ਤੋਂ ਬਾਅਦ ਦਿੱਲੀ ਆ ਜਾਂਦੇ ਜਿੱਥੇ ਇਹਨਾਂ ਦਾ ਆਪਸ ਵਿੱਚ ਬੋਲਬੁਲਾ ਰਹਾ ਹੋਇਆ ਕੁਝ ਇਸ਼ੂ ਹੋਇਆ ਜਿਸ ਤੋਂ ਬਾਅਦ ਬੱਚੀ ਨੂੰ ਛੱਡ ਕਰਕੇ ਜਿਹੜਾ ਅਕਿਊਜ਼ ਹੈਗਾ ਬਲਵਿੰਦਰ ਕੁਮਾਰ ਔਰ ਜਿਹੜੀ ਵਕਮਾ ਇਹ ਵਾਪਸ ਲਾਹੌਰ ਦੀ ਸਪਤੀ ਜਾ ਰਹੀ ਸੀ ਜਦੋਂ ਇਹ ਵਾਪਸ ਜਾ ਰਹੀ ਸੀ ਕਿ ਉਦੋਂ بڑے ਪਿੰਡ ਦੇ ਲਾਗੇ ਇਕੱਠੇ ਹੋਏ ਉਥੇ ਬੈਠੇ ਕਿਤੇ ਗੱਲਬਾਤ ਹੋ ਰਹੀ ਸੀ ਨਦੀ ਔਰ ਤੇ ਹੀਟ ਆਫ ਦਾ ਮੂਮੈਂਟ ਵਿੱਚ ਇਹਨੇ ਕੁੜੀ ਨੂੰ ਜਿਹੜਾ ਹੈਗਾ ਸਟਰੰਗੂਲੇਟ ਕਰਕੇ ਮਾਰਤਾ ਔਰ ਬਾਅਦ ਵਿੱਚ ਕਨਫਰਮ ਕਰਨ ਵਾਸਤੇ ਕਿ ਇਹ ਮਰ ਗਈ ਕਿ ਨਹੀਂ ਮਰ ਗਈ ਹੈਗੀ ਉਹਦੇ ਸਿਰ ਤੇ ਫਿਰ ਪੱਥਰ ਦਾ ਵਾਰ ਵੀ ਕੀਤਾ ਉਸ ਤੋਂ ਬਾਅਦ ਇਹ ਲੈਡੀ ਨੂੰ ਉੱਥੇ ਡਿਸਪੋਜ਼ ਕਰਕੇ ਚਲਾ ਗਿਆ ਕੱਪੜੇ ਵੀ ਜਿਹੜੇ ਹੈਗੇ ਨੇ ਇਹਨਾਂ ਨੂੰ ਲਾਲੇ ਸੀਗੇ ਬਿਕਾਉਜ਼ ਜਿਹੜੇ ਕੱਪੜੇ ਕੁੜੀ ਨੇ ਪਾਏ ਹੋਏ ਸੀਗੇ ਉਹ ਰੂਬੀ ਦੇ ਸੀਗੇ ਇਹਨਾਂ ਨੂੰ ਸੀਗਾ ਕਿਤੇ ਇਹ ਨਾ ਹੋਵੇ ਕਿ ਰੂਬੀ ਦੇ ਕੱਪੜਿਆਂ ਤੋਂ ਕਿਤੇ شناخت ਹੋ ਜਾਏ ਤੇ ਅੱਗੇ ਫੜੇ ਜਾਣ ਤੋ ਉਹਨੂੰ ਲੁਕਾਉਣ ਵਾਸਤੇ ਕੱਪੜੇ ਵੀ ਜਿਹੜੇ ਹੈਗੇ ਨੇ ਕੁੜੀ ਦੋ ਉਤਾਰਲੇ ਸੀਗੇ ਔਰ ਉਸ ਤੋਂ ਬਾਅਦ ਇਹ ਦੋਨੋਂ ਮਿਸਿੰਗ ਹੋ ਗਏ ਗਾਇਬ ਹੋ ਗਏ ਸਾਡੇ ਰਡਾਰ ਤੋਂ ਅਸੀਂ ਲਗਾਤਾਰ ਲੱਗ ਕਰਕੇ ਜਿਹੜਾ ਹੈਗਾ ਕੇਸ ਨੂੰ ਟ੍ਰੇਸ ਕੀਤਾ ਔਰ ਉਹਦੇ ਵਿੱਚ ਬਲਵਿੰਦਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਫਤਾਰੀ ਤੋਂ ਬਾਅਦ ਇਹਨੇ ਜਦੋਂ ਦੱਸਿਆ ਕਿ ਜਿਹੜੀ ਕੁੜੀ ਹੈਗੀ ਹੈ ਉਹ ਇਹ ਸ਼੍ਰੀਨਗਰ ਵਿੱਚ ਕੁਲਗਾਮ ਕਰਕੇ ਏਰੀਆ ਹੈਗਾ ਕਸ਼ਮੀਰ ਵਿੱਚ ਉੱਥੇ ਛੱਡ ਕੇ ਆਇਆ ਹੈਗਾ ਜੋ ਕਿ ਰੂਬੀ ਨੇ ਇਹਨੂੰ ਹੈਂਡਓਵਰ ਕੀਤੀ ਸੀਗੀ 16 ਤਰੀਕ ਨੂੰ ਜਦੋਂ ਇਹ ਜਾ ਰਿਹਾ ਸੀਗਾ ਇਧਰਲੇ ਸਾਈਡ ਜਲੰਧਰ ਵਾਲੇ ਪਾਸੇ ਉਸ ਤੋਂ ਬਾਅਦ ਸਾਡੀ ਟੀਮ ਨੇ ਕੁਲਗਾਮ ਜਾ ਕਰਕੇ ਹਿਮਾਚਲ ਪੁਲਿਸ ਨੂੰ ਨਾਲ ਲੈ ਕਰਕੇ ਪੇਰੈਂਟਸ ਨੂੰ ਨਾਲ ਲੈ ਕਰਕੇ ਉਹਦੇ ਕੁੜੀ ਦੇ ਉੱਥੇ ਜਾ ਕਰਕੇ ਬੱਚੀ ਨੂੰ ਰਿਕਵਰ ਕੀਤਾ ਹੈਗਾ ਔਰ ਚਾਈਲਡ ਪ੍ਰੋਟੈਕਸ਼ਨ ਜਿਹੜੇ ਅਫਸਰ ਹੈਗੇ ਨੇ ਉਹਨਾਂ ਦੇ ਕੋਲ ਪੇਸ਼ ਕਰਾ ਕੇ ਕੇ ਉਹਦੇ ਪੇਰੈਂਟਸ ਦੇ ਹੈਂਡਓਵਰ ਕਰਾਇਆ ਹੈਗਾ ਤਾਂ ਜਿਹੜਾ ਇਹ ਮਤਲਬ ਕਦਮ ਕੀਤਾ ਗਿਆ ਉਹਦੇ ਪਿੱਛੇ ਕਾਰਨ ਕੀ ਰਹੇ ਐ ਇਕੱਠੇ ਇੱਕ ਦੂਜੇ ਦੇ ਜਾਨੂ ਸੀਗੇ ਔਰ ਇੱਕ ਨਾਲ ਜਿਹੜਾ ਹੈਗਾ ਬਿਹਾਰ ਗਏ ਸੀ ਬਿਹਾਰ ਤੋਂ ਵਾਪਸ ਜਦੋਂ ਦਿੱਲੀ ਆਂਦੇ ਨੇ ਇਹਨਾਂ ਦਾ ਆਪਸ ਵਿੱਚ ਬੋਲਬੁਲਾਰਾ ਹੋਇਆ ਹੈਗਾ ਕੁਝ ਇਸ਼ੂਸ ਨੂੰ ਲਿਆ ਕਰਕੇ ਜਿਹੜੇ ਆਪਾਂ ਤਫ਼ਤੀਸ਼ ਅੱਜ ਕਰ ਰਹੇ ਹੈਗੇ ਹਾਂ ਉਹ ਤੁਹਾਡੇ ਨਾਲ ਵੱਖਰੇ ਤੌਰ ਤੇ ਆਪਾਂ ਸਾਂਝੇ ਕਰਾਂਗੇ ਸਰ ਬੱਚੀ ਕਿਸ ਤਰ੍ਹਾਂ ਜਾਂਦੀ ਹੈ ਬਿਹਾਰ ਤੋਂ ਵੇਸ ਐ ਗੱਲਾਂ ਦੀ ਕੋਈ ਤਫ਼ਤੀਸ਼ ਦੀਆਂ ਹੈਗੀਆਂ ਨਾ ਤਫ਼ਤੀਸ਼ ਦੇ ਵਿੱਚ ਆਪਾਂ ਇਹਨੂੰ ਕੱਢ ਕੇ ਲਿਆਵਾਂਗੇ ਕਿ ਬਿਹਾਰ ਕਿਉਂ ਗਏ ਸੀਗੇ ਬਿਹਾਰ ਔਰ ਦਿੱਲੀ ਜਾਣਾ ਜਿਹੜਾ ਹੈਗਾ ਦਿੱਲੀ ਚੁੱਕੀ ਰੂਬੀ ਰਹਿੰਦੀ ਸੀਗੀ ਉੱਥੇ ਇਕੱ ਔਰ ਬਿਹਾਰ ਕੇਸੇ ਕਮ ਦੇ ਸਿਲਸਿਲੇ ਚ ਹਜ ਤੱਕ 10 ਅਗੇ ਨੇ ਗਏ ਸੀ ਕਿ ਬਾਕੀ ਤਰਤੀਸ ਵਿੱਚ ਇਸ ਚੀਜ਼ ਨੂੰ ਆਪਾਂ ਢੁਗਾਈ ਨਾਲ ਪ੍ਰਦਰ ਕਰਾਂ ਸਰ ਬੱਚੀ ਕਿਸ ਤਰ੍ਹਾਂ ਦੇ ਹਾਲਾਤ ਵਿੱਚ ਸੀ ਉੱਥੇ ਜਦੋਂ ਗਏ ਆਪਾਂ ਬੱਚੀ ਜਿਹੜੀ ਹੈਗੀ ਹੈ ਠੀਕ ਠਾਕ ਹਾਲਾਤ ਹੈ ਸਾਨੂੰ ਰਿਕਵਰ ਹੋਈ ਹੈ ਕਿਉਂਕਿ ਉੱਥੇ ਆਲਰੇਡੀ ਜਿਹੜੀ 16 ਤਰੀਕ ਨੂੰ ਜਦੋਂ ਛੱਡ ਕੇ ਆਏ ਤੇ 17 ਤਰੀਕ ਨੂੰ ਲੋਕਲ ਪੁਲਿਸ ਨੇ ਨੂੰ ਰਿਕਵਰ ਕਰ ਲਿਆ ਸੀਗਾ ਔਰ ਉੱਥੇ ਚਾਈਲਡ ਪ੍ਰੋਟੈਕਸ਼ਨ ਹੋਮ ਵਿੱਚ ਰੱਖਿਆ ਹੋਇਆ ਸੀਗਾ ਸੋ ਸ਼ੀ ਵਾਸ ਟੇਕਨ ਕੇਅਰ ਆਫ ਔਰ ਉਸ ਤੋਂ ਬਾਅਦ ਜਿਹੜੇ ਪੁਲਿਸ ਆਪਣੀ ਰਿਕਵਰ ਕਰਕੇ ਲਿਆਈ ਹੈਗੀ ਹੈ ਨਾ ਪਰੈਂਟ ਸੀਗੇ ਤੇ

ਔਰ ਸਾਠੀ ਪੁਲਿਸ ਦੀ ਟੀਮ ਨੇ ਜਿਸ ਤਰ੍ਹਾਂ ਹੀ ਸਾਨੂੰ ਖਬਰ ਲੱਗੀ ਗਿਆ ਨੇ ਉੱਥੇ ਛੱਡੀ ਹੋਈ ਹੈ ਰਿਮਾਂਡ ਲੈ ਕਰਕੇ ਅਕਿਊਜ਼ ਨੂੰ ਨਾਲ ਲੈ ਕਰਕੇ ਆਪਾਂ ਕੁੜੀ ਨੂੰ ਜਾ ਕਰਕੇ ਰਿਕਾਰਡ ਇੰਨੇ ਵਿਅਕਤੀ ਜਿਹੜੇ ਰਾਉਂਡ ਅਪ ਜੇ ਗ੍ਰਿਫਤਾਰ ਕੀਤੇ ਗਏ ਨੇ ਇਸ ਤੋਂ ਲਾਗ ਪੁਛਗਛ ਦੌਰਾਨ ਆਪਾਂ ਕਰੀਬ 4 ਵਿਅਕਤੀਆਂ ਨੂੰ ਲਿਆ ਕੇ ਪੁਛਗਛ ਕੀਤੀ ਸੀ ਜਿਦੇ ਵਿੱਚ ਰੂਬੀ ਜਿਹੜੀ ਜਿਦਾ ਮੈਂ ਨਾਲ ਲਿਆ ਉਹ ਵੀ ਸੀਗੀ ਔਰ ਬਲਵਿੰਦਰ ਕੁਮਾਰ ਜਿਹੜਾ ਹੈਗਾ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈਗਾ ਹੁਣ ਤਫਤੀਸ਼ ਦੌਰਾਨ ਰੂਬੀ ਦਾ ਵੀ ਇਨਵੋਲਵਮੈਂਟ ਜਿਹੜਾ ਹੈ ਕੇਸ ਵਿੱਚ ਆ ਰਿਹਾ ਹੈਗਾ ਤਾਂ ਉਹਦੀ ਵੀ ਵੱਖਰੇ ਤੌਰ ਤੇ ਗ੍ਰਿਫਤਾਰੀ ਕੀਤੀ ਜਾਊਗਾ ਸਰ ਰੂ ਉਹ ਇਹਨਾਂ ਦੀ ਜਾਣੂ ਸੀਗੀ ਆਪਸ ਵਿੱਚ ਕੋਈ ਖਾਸ ਕੰਮ-ਕਾਮ ਨਹੀਂ ਕਰਦੀ ਹੈਗੀ ਉਹ ਦਿੱਲੀ ਚ ਰਹਿੰਦੀ ਹੈਗੀ ਔਰ ਇਹ ਇੱਕ ਦੂਜੇ ਦੇ ਪਹਿਲਾਂ ਤੋਂ ਹੀ ਜਾਣੂ ਸੀਗੇ ਬਲਵਿੰਦਰ ਜੀ ਕੀ ਹੈਗੀ ਹੈ ਪਰਵਾਈ ਬਲਵਿੰਦਰ ਜਿਹੜਾ ਹੈਗਾ ਟਰੱਕ ਡਰਾਈਵਰ ਹੈਗਾ ਵੱਖਰੇ-ਵੱਖਰੇ ਥਾਵਾਂ ਤੇ ਜਾਂਦਾ ਰਹਿੰਦਾ ਹੈ ਆਪਣਾ ਟਰੱਕ ਤੇ ਠੀਕ